ਲਓ ਜੀ, ਅੱਜ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦਿਖਾਉਣੇ ਆ ਜਿਹਨੂੰ ਵੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਮੈਂ ਇੱਧਰ ਸੜਕ ਤੇ ਜਾ ਰਿਹਾ ਸੀ, ਆਇਆ ਸੀ ਮੈਂ ਮੋਗੇ ਵੱਲੋਂ, ਤੇ ਮੈਨੂੰ ਰਸਤੇ ਦੇ ਵਿੱਚ ਉਹ ਚੀਜ਼ ਦਿਸੀ ਤੇ ਮੈਂ ਆਪਣੇ ਨਾਲ ਦੇ ਮੁੰਡੇ ਨੂੰ ਕਿਹਾ, ਮੈਂ ਕਿਹਾ ਯਾਰ ਆਪਾਂ ਦੇਖ ਕੇ ਆਉਣੀ ਤੇ ਆਪਣੇ ਭਰਾਵਾਂ ਨੂੰ ਵੀ ਦਿਖਾਉਣੀ ਆ। ਜੇ ਇੱਥੇ ਕੋਈ ਆਪਾਂ ਨੂੰ ਬੰਦਾ ਮਿਲਿਆ, ਆਪਾਂ ਉਹਨਾਂ ਨੂੰ ਪੁੱਛਾਂਗੇ, ਸਾਰੀ ਜਾਣਕਾਰੀ ਲਵਾਂਗੇ। ਵੱਖਰੀ ਚੀਜ਼ ਦਿਖਾਉਣੀ ਆ ਤੁਹਾਨੂੰ, ਵੱਖਰੀ। ਬਸ ਪਹੁੰਚ ਚੱਲੇ ਆ ਆਪਾਂ ਦੋ ਮਿੰਟਾਂ ਦੇ ਵਿੱਚ ਵਿੱਚ। ਸਾਡੇ ਨਾਲ ਤੁਸੀਂ ਬਣੇ ਰਹੋ ਇਸੇ ਤਰ੍ਹਾਂ ਹੀ। ਤੁਹਾਨੂੰ ਅੱਜ ਇੱਕ ਵੱਖਰੀ ਚੀਜ਼ ਦਿਖਾਉਣੇ ਆ। ਇੱਧਰ ਸਿੰਗਲ ਰੋਡ ਆ ਜੀ ਜਿਹੜਾ ਮੋਗੇ ਨੂੰ ਜਾ ਰਿਹਾ, ਇੱਧਰ ਸਾਹਮਣੇ ਪਿੰਡ ਧੱਲੇ ਕੇ ਆ, ਤੇ ਉਹ ਸੜਕ ਤੋਂ ਦਿਸੀ ਮੈਨੂੰ ਉਹ ਚੀਜ਼, ਤੇ ਸੜਕ ਤੋਂ ਹੈਗੀ ਵਾਟ ਤਕਰੀਬਨ ਕਿਲੋਮੀਟਰ ਦੀ ਵਾਟ ਆ, ਤੇ ਮੈਂ ਕਿਹਾ ਚਲੋ ਯਾਰ ਦੇਖ ਕੇ ਆਉਣੇ ਆ। ਤੇ ਇੱਧਰ ਆਸੇ ਪਾਸੇ ਦਾ ਮਾਹੌਲ ਵੀ ਬਹੁਤ ਵਧੀਆ, ਤੁਸੀਂ ਦੇਖ ਸਕਦੇ ਹੋ ਸਾਰਾ ਮਾਹੌਲ ਬਹੁਤ ਵਧੀਆ। ਤੇ ਬਸ ਆਪਣੀਆਂ ਅੱਖਾਂ ਦੇ ਸਾਹਮਣੇ ਹੀ ਆ ਉਹ ਚੀਜ਼ ਤੁਹਾਨੂੰ ਦਿਖਾਉਣੇ ਆ। ਬਸ ਸਾਨੂੰ ਇਹ ਆ ਵੀ ਸਾਨੂੰ ਕੋਈ ਇਹ ਨਾ ਸਮਝ ਲਵੇ, ਚੋਰ ਚੂਰ ਨਾ ਸਮਝ ਲਵੇ। ਮੋਟਰ ਤੇ ਜਾਣਾ ਆਪਾਂ। ਤੇ ਲੈ ਵੀ ਸ਼ੇਰਾ ਇੱਥੇ ਰੋਕ ਦੇ ਲਾਗੇ ਜੇ ਕਰਕੇ, ਤੇ ਹੁਣ ਆਪਾਂ ਦੇਖ ਕੇ ਆਉਣੇ ਆ ਉਹ ਜਿਹੜੀ ਚੀਜ਼ ਜਿਹੜੀ ਆਪਾਂ ਦੇਖਣ ਆਏ ਆ। ਜਾਣ ਦੇ ਅੱਗੇ ਨੂੰ। ਉਹ ਲੈ ਜੀ ਸਾਹਮਣੇ ਵੇਖੋ, ਇਹ ਕੋਈ ਦਰਖਤ ਆ, ਇਹ ਕੋਈ ਦਰਖਤ ਆ ਜਿਹੜਾ ਆਪਾਂ ਨੂੰ ਰਸਤੇ 'ਚ ਸਾਹਮਣੇ ਸੜਕ ਤੋਂ ਦਿਸਿਆ। ਆਹ ਵੇਖੋ ਜੀ, ਇਹਦਾ ਰੰਗ ਵੇਖੋ ਕਿੱਡਾ ਸੋਹਣਾ। ਦੇਖੋ ਹੁਣ ਮੈਂ ਤੁਹਾਨੂੰ ਲਾਗੇ ਜਾ ਕੇ ਦਿਖਾਉਣਾ ਇਹ ਸਾਰਾ। ਇਹ ਕਾਹਦਾ ਮੋਟਰ ਆ ਤੇ ਸੜਕ ਤੋਂ ਮੇਰੇ ਹਿਸਾਬ ਨਾਲ ਹੋਵੇਗੀ ਇੱਕ ਕਿਲੋਮੀਟਰ ਦੂਰ ਆ ਇਹ ਮੋਟਰ। ਤੇ ਇੱਥੇ ਕਿਸੇ ਬਾਈ ਨੇ ਬਹੁਤ ਵਧੀਆ ਜੁਗਾੜ ਫਿੱਟ ਕੀਤਾ। ਇੱਧਰ ਬਾਈ ਨੇ ਸੰਤਰੇ ਸੁੰਤਰੇ ਲਾਏ ਆ ਚੰਗੇ ਆ, ਵੇਖੋ ਕਿੰਨੂ ਲੱਗੇ ਆ ਗਲਗਲਾਂ ਨੇ ਮੇਰੇ ਹਿਸਾਬ ਨਾਲ। ਤੇ ਆਹ ਉਹ ਦਰਖਤ ਹੈ ਜੀ ਸਾਹਮਣੇ, ਆਹ ਦੇਖੋ ਤੁਸੀਂ, ਇਹਨੂੰ ਫੁੱਲ ਦੇਖੋ, ਜਾਮਣੀ ਰੰਗ ਦੇ ਫੁੱਲ ਲੱਗੇ ਹੋਏ ਆ। ਇਹ ਪਤਾ ਨਹੀਂ ਹੁਣ ਕੀ ਚੀਜ਼ ਆ, ਜੇ ਤੁਸੀਂ ਤੁਹਾਨੂੰ ਪਤਾ ਹੋਵੇ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਇਹ ਕਿਹੜਾ ਦਰਖਤ ਆ। ਆਹ ਨੇ ਇਹਦੇ ਪੱਤੇ ਤੇ ਆਹ ਦਰਖਤ ਆ ਸਾਹਮਣੇ ਸਾਰਾ ਦਿਸ ਰਿਹਾ। ਆਹ ਜਾਮਣੀ ਨੂੰ ਫੁੱਲ ਲੱਗੇ ਹੋਏ ਆ। ਤੁਸੀਂ ਵੇਖ ਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਇਹ ਦਰਖਤ ਦਾ ਨਾਂ ਕੀ ਆ ਇਹਦਾ। ਜਾਮਣੀ ਵੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਦੂਰ। ਆਹ ਦੇਖ ਸਕਦੇ ਹੋ ਤੁਸੀਂ ਮਾਹੌਲ। ਆਹ ਦੇਖ ਸਕਦੇ ਹੋ ਤੁਸੀਂ ਮਾਹੌਲ।
ਤੇ ਆਹ ਉਹ ਦਰਖਤ ਆ ਜੀ ਸਾਹਮਣੇ, ਦੇਖੋ ਕਿੰਨੇ ਸੋਹਣੇ ਨੂੰ ਫੁੱਲ ਲੱਗੇ ਹੋਏ ਆ ਜਾਮਣੀ ਰੰਗ ਦੇ, ਜਾਮਣੀ ਰੰਗ ਦੇ। ਤੇ ਵੀਡੀਓ ਸ਼ੇਅਰ ਕਰਨਾ ਵੱਧ ਤੋਂ ਵੱਧ ਤੇ ਦੱਸਣਾ ਵੀ ਇਹ ਕਿਸ ਚੀਜ਼ ਦਾ ਰੁੱਖ ਆ ਸਾਹਮਣੇ ਤੁਸੀਂ ਜਿਹੜਾ ਦੇਖ ਸਕਦੇ, ਕਾਹਦਾ ਇਹ ਬੂਟਾ ਵਾ। ਓਕੇ ਜੀ, ਫਿਰ ਮਿਲਦੇ ਹਾਂ, ਧੰਨਵਾਦ। ਚਲੋ ਠੀਕ ਆ ਜੀ, ਇੰਨਾ ਕੁ ਚਿਰ ਆਪਾਂ ਇੱਥੇ ਖੜਾਂਗੇ, ਮੋਟਰ ਵਾਲਾ ਐਵੇਂ ਸ਼ੱਕ ਨਾ ਕਰ ਲਵੇ ਵੀ ਕੌਣ ਆ ਕੌਣ ਨਹੀਂ, ਬੰਦੇ ਆ ਗਏ ਸਾਡੀ ਮੋਟਰ ਤੇ। ਠੀਕ ਆ ਜੀ, ਤੁਸੀਂ ਜ਼ਰੂਰ ਦੱਸਿਓ। ਜਾਮਣੀ ਰੰਗ ਦੇ। ਤੇ ਵੀਡੀਓ ਸ਼ੇਅਰ ਕਰਨਾ ਵੱਧ ਤੋਂ ਵੱਧ ਤੇ ਦੱਸਣਾ ਵੀ ਇਹ ਕਿਸ ਚੀਜ਼ ਦਾ ਰੁੱਖ ਆ ਸਾਹਮਣੇ ਤੁਸੀਂ ਜਿਹੜਾ ਦੇਖ ਸਕਦੇ, ਕਾਹਦਾ ਇਹ ਬੂਟਾ ਵਾ। ਓਕੇ ਜੀ, ਫਿਰ ਮਿਲਦੇ ਹਾਂ, ਧੰਨਵਾਦ।